ਆਪਾਂ ਅੱਜ ਆਏ ਆ ਬੱਕਰੀਆਂ ਵਾਲਿਆਂ ਕੋਲੇ। ਕਿਹੜਾ ਪੁਲ ਬਈ ਇਹ?
ਸਤਿ ਸ੍ਰੀ ਅਕਾਲ ਬਾਈ, ਇਹ ਵੱਜਦਾ ਕਬਰ ਵੱਛੇ ਵਾਲਾ ਪੁਲ, ਕਲਾਸ ਵਾਲਾ ਤੇ ਕਬਰ ਵੱਛੇ ਵਾਲਾ ਪੁਲ, ਸਾਂਝਾ ਪੁਲ।
ਇੱਥੇ ਨਲਕੇ ਨੁਲਕੇ ਬਈ ਲੱਗੇ ਆ ਤੇ ਇਹਨਾਂ ਦਾ ਇੱਥੇ ਡੇਰਾ ਹੁੰਦਾ ਬਈ ਤੁਹਾਡਾ?
ਸਾਡਾ ਬਾਈ ਇੱਥੇ ਡੇਰਾ ਹੁੰਦਾ, ਇੱਥੇ ਕਰਮ ਵਾਲੀਆਂ ਨੂੰ ਲਿਆ ਕੇ ਬਹਾਈਦਾ ਤੇ ਪਾਣੀ ਪੂਣੀ ਦਾ ਵੀ ਸੌਖਾ, ਮਾਲ ਡੰਗਰ ਨੂੰ ਵੀ ਤੇ ਆਪ ਨੂੰ ਵੀ ਮਿੱਠਾ ਪਾਣੀ, ਸ਼ਹਿਦ ਦੀਆਂ ਘੁੱਟਾਂ।
ਠੀਕ ਆ।
ਹਾਂ।
ਤੂੰ ਵੀ ਬੋਲ ਬਾਈ ਕਾ। ਇਹ ਬਣਾਉਣ ਲੱਗੇ ਬਈ ਚਾਹ, ਚੋਈ ਜਾਨਾ ਬੱਕਰੀਆਂ। ਠੀਕ ਆ। ਪਤੀਲੀ ਫਿਰ ਪੱਕੀ ਨਾਲ ਰੱਖਦੇ ਆ ਹੈ।
ਪੱਕੀ ਕੜੇ ਵਾਲਾ ਬੰਦਾ।
ਠੀਕ ਆ। ਤੇ ਜੇ ਹਿਲਦੀਆਂ ਹੁਲਦੀਆਂ ਨਹੀਂ ਇਹ?
ਹਿਲਦੀਆਂ ਤਾਂ ਹੁੰਦੀਆਂ ਬਈ ਮਾੜੀਆਂ ਮੋਟੀਆਂ ਕਰਦੇ ਬੱਚੋ ਕੋਈ ਨਵਾਂ।
ਇਹ ਪੂਰੇ ਸ਼ੌਂਕੀ ਹੁੰਦੇ ਆ। ਵੇਖ ਮੁੰਡੇ ਦੇ ਨੱਤੀਆਂ ਨੁੱਤੀਆਂ ਪਾਈਆਂ ਇਹਦੇ। ਇੱਧਰਲੇ ਬੰਨੇ ਨਹਿਰਾਂ ਬਾਈ ਫਰੀਦਕੋਟ ਵਾਲੀਆਂ, ਜਿਹੜੀਆਂ ਰਾਜਸਥਾਨ ਨੂੰ ਜਾਂਦੀਆਂ ਨਹਿਰਾਂ ਤੇ ਆਪਾਂ ਬੈਠੇ ਆ ਤੇ ਛਾਂ ਬਹੁਤ ਵਧੀਆ ਇੱਥੇ ਆ। ਇਹਨਾਂ ਦਾ ਮਾਲ ਬੈਠਾ ਆ। ਹੁਣ ਮੁੰਡਾ ਚੋਣ ਲੱਗ ਪਿਆ ਘੋਨੀ ਬੱਕਰੀ। ਇਹਨੇ ਬਾਈ ਘੜੀ ਨਵੀਂ ਲਿਆਂਦੀ ਹੁਣ।
ਹਾਂ, ਘੜੀ ਨਵੀਂ ਲਿਆਂਦੀ ਆ ਮੇਲੇ ਤੋਂ ਤੇ ਆਂਦਾ ਟਾਈਮ ਹੀ ਵੇਖਣਾ ਕਰਨਾ ਬੱਕਰੀਆਂ ਮਗਰਾਂ ਦਾ, ਹੋਰ ਤਾਂ ਕੁਝ ਨਹੀਂ ਵੇਖਣਾ।
ਘੜੀ ਵਿਖਾ। ਚੱਲ ਵਿਖਾਈ ਘੜੀ, ਘੜੀ ਤਾਂ ਵਿਖਾ ਦੇ।
ਘੜੀ ਵਿਖਾ, ਘੜੀ ਵਿਖਾ ਦੇ ਯਾਰ, ਡਰਦਾ ਕਿਉਂ?
ਡਰਦਾ ਕਾਹ ਤੋਂ ਆ? ਆਹ ਮੁੰਡਾ ਵੀ ਬਾਈ ਸਾਡੇ ਪਿੰਡ ਦਾ ਵੀਡੀਓ ਨਾਲ ਸ਼ੂਟ ਕਰਨ ਆਇਆ ਆਪਣੇ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਈ।
ਠੀਕ। ਤੇ ਇੱਧਰ ਇਹਨਾਂ ਨੇ ਬਾਲਣ ਬੂਲਣ ਬਾਈ ਲੈ ਆਂਦਾ ਇਕੱਠਾ ਕਰਕੇ ਤੇ ਅੱਗ ਮਚਾਉਣ ਲੱਗੇ। ਆਹ ਕਿਹੜੀ ਨਸਲ ਦੀ ਬਾਈ ਬੱਕਰੀ?
ਇਹ ਬਾਈ ਦੋਗਲੀ ਬੀਟਲ ਜੀ ਆ ਤੇ ਪਿਓਰ ਚ ਨਹੀਂ ਗੀ ਤੇ ਪਰ ਪਿਓਰ ਚ ਉਹ ਸਾਹਮਣੇ ਫਿਰਦੀ ਉਹ ਬਾਈ।
ਤੇ ਬਠੋਰੇ ਕਿੰਨੇ ਦਿੰਦੀ ਬਾਈ ਇਹ?
ਬਠੋਰੇ ਬਾਈ ਇਹ ਉਵੇਂ ਤਾਂ ਦੋ ਪਰ ਤਿੰਨ ਨਾਲ ਹੀ ਆ ਬੱਕਰੀ।
ਠੀਕ।
ਤਿੰਨ ਬੱਚੇ ਜ਼ਰੂਰ ਦਊ।
ਹਾਂ, ਨਸਲ ਚੰਗੀ ਹੈ, ਕੰਨ ਕੁੰਨ ਵੇਖ ਹਨਾ, ਸਹੀ ਹੈ।
ਮੈਂ ਨਾ ਕਿਆ ਬਾਤਾਂ, ਇਹ ਤਾਂ ਆਪ ਨੂੰ ਵੱਢਣ ਟੋਕਣੇ ਪੈ ਗਏ ਜਦੋਂ ਕਦੇ 19 21 ਹੋ ਜਾਂਦੀ ਕੋਈ, ਤੁਹਾਨੂੰ ਪਤਾ ਇਹਨਾਂ ਚ ਕੀ ਗਾਉਣਾ, ਠਾਉਣੀ ਪੈਂਦੀ ਆ ਫਿਰ ਮਾੜੀ ਚ ਬਾਈ ਆਪ ਹੀ।
ਠੀਕ ਆ। ਹੂੰ। ਹਾਂ, ਤੇ ਤੁਹਾਡੇ ਕੋਲੇ ਉਹ ਵੀ ਹੈਗੀਆਂ ਭੇਡਾਂ ਵੀ ਨਸਲ ਦੀਆਂ, ਉਹ ਵੀ ਵਿਖਾ ਦਿਓ।
ਹਾਂ, ਭੇਡਾਂ ਵੀ ਆਪਣੇ ਕੋਲੇ ਘਾਹ ਜੇ।
ਇਹ ਕਿਹੜੀ ਨਸਲ ਦੀ ਬਾਈ ਭੇਡ?
ਇਹ ਕਜਲੀ ਆ ਬਾਈ, ਜਗਰਾਉਂ ਏਰੀਏ ਦੀ ਖੱਤਰੀ ਆ ਤੇ ਪਰ ਹੋਈ ਆਪਣੇ ਚ ਤਿਆਰ ਆ।
ਠੀਕ ਆ। ਇਹਦੀ ਜਗਰਾਉਂ। ਠੀਕ ਆ।
ਦੇਸੀਆਂ ਚੋ ਕੇ ਤੇ ਦੋਗਲੇ ਜੇ ਲੇਲੇ ਛੱਡ ਕੇ ਲੇਲਾ ਕਜਲਾ ਤੇ ਦੋਗਲੀ ਭੇਡ ਹੋਊ।
ਠੀਕ। ਇਹਦੀ ਕੀਮਤ ਬਾਈ ਜੇ ਸੂਣ ਵਾਲੀ ਹੋਵੇ ਮਤਲਬ ਕਿੰਨੀ ਕੀਮਤ ਹੈ?
ਇਹਦੀ ਕੀਮਤ ਉਵੇਂ ਤਾਂ ਫੰਡਰਾਂ ਤੌਰ ਤੇ ਲਾਈ ਆ ਤਾਂ 13 14, ਤੇ ਜੇ ਬੱਚੇ ਤੇ ਆ ਗਈ ਕਜਲੀ ਭੇਡ ਤੇ ਸਮਝ ਲਾ ਵੀ 18 19, ਤੇ ਸ਼ੌਂਕ ਨਾਲ ਤਾਂ 25 25 ਦੀ ਵੀ ਅੱਜ ਗੇਮ ਪਈ ਆ।
ਹਾਂ, ਠੀਕ ਆ।
ਹਾਂਜੀ।
ਨਹੀਂ ਚੰਗਾ ਰੱਬ ਚੰਗੀਆਂ ਯਾਰ। ਮੈਂ
ਮੈਂ।
ਇਹ ਵੀ ਕਜਲਾ ਹੀ ਆ ਬਾਈ ਨਸਲ ਦਾ?
ਹਾਂ, ਇਹ ਵੀ ਕਜਲਾ ਹੀ ਆ ਬਾਈ, ਕਾਲਾ ਕਜਲਾ ਇਹ।
ਠੀਕ ਆ, ਠੀਕ।
ਤੇ ਜਿਵੇਂ ਤੈਨੂੰ ਉਹ ਛਤਰੀ ਵਿਖਾਈ ਆ, ਤੇ ਇਹ ਜੀ ਤੋਂ ਬੱਚੇ ਮੈਂ ਨਾ ਯਾਰ ਵੀ ਮਾੜਾ ਨਿਆਣ ਬੰਦਾ ਵੀ ਬੱਚਾ ਉੱਡ ਕੇ ਲਊਗਾ ਵੀ ਇਹ ਬੱਚਾ ਆਇਆ ਕਿੱਥੋਂ।
ਹਾਂ, ਠੀਕ ਠੀਕ ਆ। ਨਹੀਂ ਠੀਕ ਆ ਯਾਰ, ਇਹ ਨਸਲ ਦੇ ਸਿਰ ਤੇ ਹੁੰਦੀ ਇਹਦੀ।
ਤੇ ਉਹ ਹੁਣ ਮਾਲ ਵਾਲੇ ਨੂੰ ਪਤਾ, ਸਾਨੂੰ ਪਤਾ ਵੀ ਇਹ ਨਸਲ ਕਿਵੇਂ ਅਸੀਂ ਤਿਆਰ ਕੀਤੀ ਕਿਵੇਂ ਨਹੀਂ।
ਜੇ ਸਹੀ ਇਹਦੀ ਸੇਵਾ ਕਰਕੇ ਇਹਨੂੰ ਮਤਲਬ ਆਪਾਂ ਸੇਲ ਕਰਨਾ ਹੋਵੇ ਤੇ ਕਿੰਨੇ ਰੁਪਈਆਂ ਦਾ ਵਿਕ ਜਾਂਦਾ ਇਹ?
ਇਹ ਜੀ ਆਪਾਂ ਇਹਦੇ ਤੋਂ ਰੁਪਈਆ ਭਲਾ 60,000 ਵੀ ਵਰ ਸਕਦੇ ਹਾਂ, ਤੇ ਇਸ ਟਾਈਮ 25 ਦੀ ਗੇਮ ਹੈਗੀ ਆ, ਮਾਲ ਵਾਲੇ ਬੰਦੇ ਨੂੰ ਪਤਾ, ਦੂਜੇ ਬੰਦੇ ਨੂੰ ਜਿਹੜਾ ਨਹੀਂ ਉਹ ਅੱਜ ਕੱਲ੍ਹ ਦੇ ਪਤਾ।
ਠੀਕ ਆ, ਠੀਕ ਆ। ਹਾਂ
ਤੇ ਹੁਣ ਤਾਂ ਅੱਜ ਕੱਲ੍ਹ ਦਾ ਵੀ ਜੀ ਕਾਰੀਗਰ ਬਣਿਆ ਬੈਠਾ ਅੱਜ ਕੱਲ੍ਹ ਦਾ ਬੰਦਾ।
ਹਾਂ, ਰੁਕ ਜਾ ਬਾਈ। ਤੁਸੀਂ ਮੀਂਹ ਪੈਂਦੇ ਚ ਵੀ ਅੱਗ ਮਚਾ ਦਿੰਦੇ ਕਹਿੰਦੇ ਯਾਰ, ਹਨਾ?
ਹਾਂਜੀ, ਬਖਸ਼ੀ ਆ ਜੀ ਵੀਰੇ, ਬਸ
ਇਹ ਯਾਰ ਪ੍ਰਮਾਤਮਾ ਵੱਲੋਂ ਬਖਸ਼ੀ ਆ ਬਾਈ,
ਠੀਕ ਆ।
ਮੀਂਹ ਪੈਂਦੇ ਚ
ਸਾਡੀ ਚਾਹ ਨਹੀਂ ਕੋਈ ਰੋਕ ਸਕਦਾ।
ਹਾਂ,
ਇਹ ਪ੍ਰਮਾਤਮਾ ਵੱਲੋਂ ਬਖਸ਼ਾ ਵੀ ਮੰਨ ਕੇ ਚੱਲ ਰੱਬ ਨੂੰ ਤਾਂ ਨਹੀਂ ਕੋਈ ਮਿਲਿਆ ਤੇ ਪਰ ਚਾਹ ਭਾਵੇਂ ਸਾਡੇ ਜਿੰਨਾ ਮਰਜ਼ੀ ਮੀਂਹ ਆ ਜੇ, ਹਨੇਰੀ ਆ ਜੇ,
ਹੋਰ ਦਾਤੇ ਨੂੰ ਤਾਂ ਕੋਈ ਵੀ ਨਹੀਂ ਮਿਲਿਆਗਾ ਤੇ ਨਾ ਹੀ ਕੋਈ ਉਹਨੂੰ ਮਿਲ ਸਕਿਆ ਤੇ ਨਾ ਹੀ ਬਣ ਸਕਦੀ ਆ। ਤੇ ਇਹ ਤਾਂ ਬਸ ਕੇ ਨੇਰੀ ਆ ਜੇ,
ਠੀਕ ਆ,
ਇਹ ਮਾਲਕ ਦੀ ਕਿਰਪਾ ਹੀ ਆ ਵੀ ਚਾਹ ਨਹੀਂ ਸਾਡੀ ਕੋਈ ਰੋਕ।
ਅਸੀਂ ਚਾਹ
ਠੀਕ
ਇਹ ਬਣਨੀ ਬਣਨੀ,
ਖਾ ਲੈਣੀ, ਪੀਣੀ ਪੀਣੀ
ਠੀਕ।
ਇਹ ਇਹੋ ਜਿਹੀ ਮਾਲਕ ਦੀ ਕਿਰਪਾ ਬਾਬੇ ਨਾਨਕ ਦੀ।
ਆ ਚਾਹ ਤੇ ਪੀ ਕੇ
ਨਹੀਂ ਨਹੀਂ, ਬਾਬੇ ਨਾਨਕ ਦੀ ਕਿਰਪਾ ਚਾਹੀਦੀ।
ਹਾਂ ਹਾਂ, ਜਿਹੜੀ ਇੱਕ ਵਾਰੀ ਬਣ ਗਈ ਫਿਰ ਦੂਰੀ ਵਾਰ ਕਿਉਂਕਿ ਫਿਰ ਉਹ ਗੱਲਬਾਤ ਵੀ ਨਹੀਂ ਹੁੰਦੀ। ਨਹੀਂ ਤੂੰ ਐਂ ਕਰਿਆ ਕਰਨਾ, ਜਿਹੜੀ ਵੀਡੀਓ ਆ ਉਹ ਸੇਵ ਕਰ ਲਿਆ ਕਰ ਪਹਿਲਾਂ, ਤੇ ਮੁੜ ਕੇ ਉਹਦੇ ਵਿੱਚੋਂ ਕੱਟ ਕੱਟ ਕੇ ਮੁੜ ਕੇ ਲਾ ਲਿਆ ਕਰ ਜਿਹੜੇ ਵੀ ਜਿੱਥੇ ਵੀ ਕੋਈ ਲਾਉਣਾ ਆ। ਮਾੜਾ ਜਿਹਾ ਭੰਨ ਕੇ ਇਹਨਾਂ ਨੂੰ।
ਇੱਥੇ ਤਾਂ ਫਿਰ ਤੇ ਬੰਦੇ ਬਹੁਤ ਆਉਂਦੇ ਹੋਣੇ ਹਨਾ?
ਇੱਥੇ ਬਾਈ ਜੀ ਆਹ ਤਾਂ ਹੁਣ ਮੰਨ ਕੇ ਚੱਲ ਵੀ ਹਜੇ ਤੂੰ ਦਿਨ 10 ਖੜ ਜਾ, 10 ਦਿਨਾਂ ਨੂੰ ਇੱਥੇ ਫੁੱਲ ਮੇਲਾ ਲੱਗਿਆ।
ਖੜ ਜਾਏ 8-10 ਦਿਨ ਖੜਦੇ ਆ ਜੀ।
ਇਹਦੇ ਛਾਂ ਬਹੁਤ ਭਾਰੀ ਹੁੰਦੀ ਹੈ ਨਾ।
ਫੁੱਲ ਫੁੱਲ ਮੈਂ ਨਾ ਕਿਆ ਬਾਤ ਹੀ ਆ।
ਤੁਸੀਂ ਨਿੱਕੀ ਜਿਹੀ ਪਤੀਲੀ ਰੱਖੀ ਬੈਠੇ ਹਨਾ?
ਨਹੀਂ ਇਹ ਮੇਰੀ
ਹੋਰ ਇਹ ਵੀ ਕੱਲੇ ਕੱਲੇ ਬੰਦੇ ਦੀ ਕਿਤੇ ਬਣ ਜਾਂਦੀ, ਫਿਰ ਵੀ ਦੋਹਾਂ ਦੀ ਚਾਹ ਬਣਦੀ ਇਹਦੇ ਚ ਵਧੀਆ।
ਤੁਸੀਂ ਪਤੀਲੀ ਵੀ ਪੂਰੀ ਆਵੇ।
ਤੇ ਜਦੋਂ ਜਦੋਂ ਜ਼ਿਆਦਾ ਜਲਸਾ ਹੋ ਜਾਏ ਤੇ ਫਿਰ ਵੱਡੀ ਆਖੀ ਦਾ ਵੀ ਰੱਖੀ ਉੱਤੇ
ਹਾਂ, ਦੋ ਆ ਵੇਖ ਲਓ ਪਤੀਲੀ ਦੋ ਚੱਲੀ ਜਾਂਦੇ ਨੇ। ਵੇਖ ਲਓ ਥੱਲਾ ਇਹਦਾ ਬਣਾਇਆ ਪਿਆ ਇਹਨਾਂ ਦਾ ਰਗੜ ਰਗੜ।
ਰਗੜ ਰਗੜ ਕੇ ਇਹੀ ਰਗੜਦਾ।
ਇਹ ਰਗੜਦਾ ਹੁੰਦਾ ਸ਼ੋਰ। ਠੀਕ ਹੈ। ਤੇ ਇਹਦੇ ਕੁੰਡਾ ਨਹੀਂ ਲਵਾਇਆ ਹੈ?
ਕੁੰਡਾ ਨਹੀਂ ਇਹਦੇ ਲਾਇਆ ਕੁੰਡਾ, ਫਿਰ ਯਾਰ ਇਹ ਮੰਨ ਕੇ ਚੱਲ ਕੱਲੇ ਕਹਿਰੇ ਬੰਦੇ ਦੀ ਆ, ਕਿਤੇ ਬੰਦਾ ਕੱਲਾ ਤੇ ਕੱਲਾ।
ਠੀਕ।
ਲੱਗ ਜੇ ਚੰਗਾ ਵੀ ਆ ਤੇ ਪਰ ਆਖੀ ਦਾ ਵੀ ਚਲੋ ਵੱਡੀ ਜਦੋਂ ਹੈਗੀ ਕੁੰਡੇ ਵਾਲੀ ਦੂਜੀ ਉਹੀ ਧਰਾਂਗੇ।
ਹਾਂ,
ਤੇ ਜੇ ਕੱਲਾ ਕਹਿਰਾ ਬੰਦਾ ਜਦੋਂ ਕਿਤੇ ਉਦੋਂ
ਹਾਂ, ਨਾ ਨਾਲੇ ਇੱਥੇ
ਇੱਥੋਂ ਜਿਵੇਂ ਰਲੇ ਮਿਲੇ ਆ ਤੇ
ਆ ਜਿਹੜਾ ਬਾਈ ਤੁਹਾਡਾ ਕੁੱਤਾ, ਇਹ ਮਾਲ ਵੀ ਮੋੜਦਾ?
ਮੈਂ ਨਾ ਯਾਰ ਕੁੱਤਾ ਦਾ ਕੀ ਆਖਿਆ, ਇਹ ਕੁੱਤਾ ਨਹੀਂ ਇਹਦਾ ਬੰਦਾ ਹੀ ਆ ਸਮਝ ਲਾ।
ਇਹਦਾ ਚਾਰਾ ਬਿਮਾਰੀਆਂ ਲੈ ਗਈਆਂ ਨੂੰ ਥੋੜੀਆਂ ਜਿਹੀਆਂ ਨਾ ਬੰਦਾ ਹੀ,
ਠੀਕ ਆ।
ਹਾਂ, ਕੁੱਤਾ ਨਹੀਂ ਇਹ ਬੰਦਾ,
ਪਰ ਉਂਝ ਅੱਜ ਵੀ
ਸ਼ੌਂਕ ਨਾਲ ਰੱਖੇ ਹੁੰਦੇ ਮਾਲ ਵਾਲਿਆਂ ਨੇ।
ਸ਼ੌਂਕ ਨਾ ਜੀ।
ਸ਼ੌਂਕ।
ਠੀਕ।
ਇੱਕ ਟਾਈਮ ਆਦੇ ਯਾਰ ਪੁੱਤ ਨੂੰ ਆਵਾਜ਼ ਮਾਰਦੀ ਆਖਣ ਲੱਗਦਾ, ਜਦੋਂ ਇਹਨੂੰ ਆਵਾਜ਼ ਮਾਰਦੀ ਫੜਾਕੀ ਆਪਣੇ ਕੋਲੇ ਆ ਜਾਂਦਾ।
ਇਹ ਕਿਹੜਾ ਬਾਈ ਸੈਕਸ਼ਨ ਕਿ
ਇਹ ਸੈਕਸ਼ਨ ਬਈ ਦੋਗਲਿਆਂ ਚ ਪਿਓਰ ਨਹੀਂ ਗਾ, ਸਿਆਣਾ ਬਹੁਤ ਆ।
ਠੀਕ ਠੀਕ ਆ। ਹਾਂ,
ਇਹ ਨਹੀਂ ਗੱਲ ਕੋਈ, ਹੁਣ ਗੱਲ ਕਰ ਵੱਸ ਨਹੀਂ ਚੱਲਦੇ ਨੇ, ਰੋਟੀਆਂ ਵੀ ਗਰਮ ਕਰ ਕਰਕੇ ਖਵਾਵੇ।
ਹਾਂ,
ਸਹੀ ਗੱਲ ਆ। ਨਹੀਂ ਨਾ ਤੁਹਾਡੇ ਯਾਰ ਜਾਨਵਰ ਬਹੁਤ ਸਿਆਣੇ ਹੁੰਦੇ ਯਾਰ, ਹਨਾ।
ਸਹੀ ਗੱਲ,
ਬਾਕੀ ਇਹ ਯਾਰ ਮਾਲ ਦੇ ਨਾਲ ਹੀ ਇਹਨਾਂ ਦਾ ਮੋਹ ਪ੍ਰੇਮ ਰਹਿੰਦਾ ਯਾਰ।
ਮੋਹ ਪ੍ਰੇਮ ਆ।
ਠੀਕ ਹੈ,
ਠੀਕ ਆ, ਭੇਡਾਂ ਤੋਂ ਬਿਨਾਂ ਨਹੀਂ ਬਚਦੇ।
ਠੀਕ ਹੈ।
ਬਾਕੀ ਜਦੋਂ ਚਾਹ ਪਾਣੀ ਅਸੀਂ ਪੀ ਲਿਆ ਤੇ ਮਗਰੋਂ ਇਹਨਾਂ ਨੂੰ ਭਲਾ
ਇਹਨਾਂ ਨੂੰ ਤੇ ਨਹੀਂ
ਨਾਲ ਹੀ ਇਹਨਾਂ ਨੂੰ ਪਾਉਣਾ।
ਦੁੱਧ ਚੋ ਕੇ ਪਿਆਉਣਾ ਪਵੇ ਬੱਕਰੀ ਦਾ ਘੁੱਟ ਤੇ ਭਲਾ ਉਂਝ।
ਨਹੀਂ, ਇਹਨਾਂ ਨੂੰ ਤੁਸੀਂ ਮੰਨ ਕੇ ਚੱਲ ਵੀ ਚਾਹ ਪਿਆਉਣੇ ਤੁਸੀਂ ਇਹਨਾਂ ਨੂੰ, ਤੇ ਇਹਨਾਂ ਦੇ ਖੁਰਕ ਨਹੀਂ ਪੈਂਦੀ ਯਾਰ?
ਨਹੀਂ ਬਈ, ਦੁੱਧ ਪਿਆਉਣੇ ਜ਼ਿਆਦੇ
ਨਹੀਂ, ਜਿਆਦੇ ਦੁੱਧ ਪਿਆਉਣੇ ਆ ਤਾਂ ਚਾਹ
ਪਰ
ਤੇ ਚਾਹ ਚੂਹ ਦਾ ਮਾੜਾ ਮੋਟਾ ਕਿਤੇ।
ਦਾ ਤਾਂ ਸਾਡਾ ਨਾਂ ਹੀ ਹੁੰਦਾ ਵੈਸੇ।
ਤੁਹਾਡੀ ਚਾਹ ਵੀ ਬਾਈ ਵਧੀਆ ਹੁੰਦੀ ਕਹਿੰਦੇ ਹਨਾ, ਸੱਤ
ਹਾਂਜੀ
ਮੈਂ ਨਾ ਤੂੰ ਮਾਰ ਖਾ
ਮਾਂ।
ਬਾਈ ਜੀ, ਚਾਹ ਦਾ ਯਾਰ ਹੈ ਕਿ
ਨਿਗਾਹ, ਚਾਹ ਦਾ ਸਾਡੀ 100 ਰੋਗ ਤੋੜਦੀ ਬੰਦੇ ਦੇ, ਪਰ ਬੰਦੇ ਦਾ ਪੀਣ ਵਾਲਾ ਹੋਵੇ।
ਠੀਕ ਆ। ਇਹਨਾਂ ਦੀ ਯਾਰ ਨਾ ਅਸਲ ਵਿੱਚ ਬੱਕਰੀਆਂ ਦੀ ਨਾ ਕੀ ਦੁੱਧ ਦੀ ਕੀਮਤ ਨਹੀਂ ਮਿਲਦੀ ਯਾਰ, ਹਨਾ।
ਆ ਫੜਾਈ। ਦੁੱਧ ਦੀ ਕੀਮਤ ਯਾਰ ਜਿਹਨੂੰ ਤਾਂ ਪਤਾ
ਹਾਂ, ਉਵੇਂ ਉਸ ਹਿਸਾਬ ਨਾਲ ਮਿਲਦੀ ਨਹੀਂ।
ਇੰਨੀ ਨਹੀਂ ਕੀਮਤ
ਬਾਈ, ਉਹ ਤਾਂ ਬਹੁਤ ਪਤਾ।
ਜਿਹਨੂੰ ਤਾਂ ਪਤਾ ਉਹੀ ਜਾਣਕਾਰ
ਨਹੀਂ ਪੀਣੀ।
ਹਾਂ,
ਬੰਦਾ ਹੈਗਾ, ਜਿਵੇਂ ਹੁਣ ਤੂੰ ਗੱਲ ਕਰਤੀ ਉਹਨੂੰ ਹੀ ਪਤਾ।
ਹਾਂ, ਇਹ ਹੁਣ ਮੰਨ ਕੇ ਚੱਲ ਜੇ ਬੰਦੇ ਦੇ ਸੈੱਲ ਘਟੇ ਆ ਤੇ ਡਾਕਟਰਾਂ ਨੂੰ 2-2 ਹਜ਼ਾਰ ਰੁਪਈਆ ਦੇ ਦਿੰਦੇ ਲੋਕੀ, ਤਿੰਨ ਤਿੰਨ,
ਅਸੀਂ ਰੁਪਈਆ ਨਹੀਂ ਲੈਂਦੇ ਬਾਈ।
ਤੇ ਆਪਾਂ ਰੁਪਈਆ ਨਹੀਂ ਲਈਦਾ,
ਤੇ ਤੁਸੀਂ ਰੁਪਈਆ ਨਹੀਂ ਲੈਂਦੇ ਤੇ ਤੁਹਾਨੂੰ ਕੀਮਤ ਨਹੀਂ ਦਿੰਦਾ ਇਹਦੀ ਕੋਈ
ਅਸੀਂ ਤਾਂ ਨਾ,
ਨਹੀਂ
ਦੁੱਧ।
ਅਸੀਂ ਤਾਂ
ਦਿੰਦਾ
ਤੁਸੀਂ ਡੈਰੀ 'ਚ ਪਾਉਣ ਲੱਗ ਜਾਓ, 30 ਰੁਪਈਏ ਕਿੱਲੋ ਹੀ ਵਿਕਦਾ ਤੁਹਾਡਾ ਦੁੱਧ, ਹਨਾ।
ਕਹਿਣਾ ਵੀ ਅਗਲੇ ਨੂੰ ਮਿੱਤਰਾ ਲੈ ਫੜ ਛੋਰੇ,
ਵਿਕਦਾ। ਇਹਦਾ ਖੁਦ ਹੁਣ ਮਤਲਬ ਮੈਂ ਆਪ
ਹਾਂ
ਉਹ ਪਈ ਚਟਨੀ,
ਪਾਉਣਾ 5-4 ਕਿਲੋ ਹੁੰਦਾ ਦੁੱਧ ਤੇ, ਪਰ ਉਦੋਂ ਜਦੋਂ ਕੀਮਤ ਦੀ ਲੋੜ ਉਦੋਂ ਨਹੀਂ ਕਿ ਦਿੰਦਾ।
ਹਾਂ ਹਾਂ, ਠੀਕ
ਉਦੋਂ ਨਹੀਂ ਕੋਈ ਦਿੰਦਾ। ਉੱਥੇ ਕਹਿੰਦਾ
ਇਹ ਤਾਂ ਜਿਹੜਾ ਭੇਡ ਦਾ
ਹੈ।
ਚੱਲ ਆ ਚੱਕੀ ਤੂੰ
ਦੁੱਧ ਵੀ ਹੁਣ ਵੀਰੇ,
ਹੂੰ,
ਰੋਟੀਆਂ ਫੜਾਈ ਦੋ ਚੱਕ ਕੇ।
ਭੇਡ ਦਾ ਦੁੱਧ ਵੀ ਆ ਤੇ ਗਿੱਟੇ ਗੋਡੇ ਦੁਖਦੇ ਆ ਤੇ ਚੋਕੇ ਮੰਨ ਲਾ,
ਉਹ ਚੱਕੀ ਦੋ ਰੋਟੀਆਂ
ਹਾਂ,
ਤੇ ਮੈਂ ਨਾ ਬਾਈ ਇਹ ਗਿੱਟਾ ਗੋਡਾ ਦੁਖ ਜੇ ਤਾਂ ਫਿਰ
ਉੱਥੇ ਜਿੱਥੇ ਮੰਨ ਕੇ ਚੱਲ ਵੀ ਆਪਣੇ ਗੋਡੇ 'ਚ ਦਰਦ ਹੁੰਦਾ ਤੇ ਉੱਥੇ ਮੰਨ ਲਵੇ ਹੈਂ।
ਪਾ ਵੀ
ਚੋਕੇ ਉੱਤੇ ਜਾਣਾ ਤਾਂ ਛੇੜੂ ਕੋਲੇ ਹੀ ਪੈਂਦਾ, ਮਤਲਬ ਵੀ ਲਿਆਉਣਾ ਤੇ ਚੋਕੇ ਉਹਦੇ ਤੋਂ ਲੈ ਆਵੇ ਭੇਡ ਦਾ ਦੁੱਧ ਤੇ ਫਿਰ ਮੰਨ ਲਾ ਗੋਡੇ ਤੇ ਗਿੱਟੇ ਤੇ ਜੋੜ ਤੇ ਕਿਤੇ ਵੀ ਮੰਨ ਲਾ ਬੰਨ ਤੋਂ ਜੋੜੀ ਯਾਰ ਜਾਲੇ ਦਾ ਮੈਂ ਨਾ ਸਵਾਲ ਹੀ ਨਹੀਂ ਪੈਦਾ ਯਾਰ।
ਹਾਂ, ਠੀਕ। ਹਾਂ, ਤੁਹਾਡੀਆਂ ਲੱਤਾਂ ਲੁੱਤਾਂ ਵੀ ਨੀ ਦੁਖਦੀਆਂ ਹੋਣੀਆਂ ਬਾਈ ਜਮਾਂ? ਨਹੀਂ ਨਹੀਂ, ਠੀਕ ਹੈ।
ਲੱਤ ਤਾਂ ਯਾਰ ਕੀ ਦੁਖਦਾ ਕੀ ਹੁੰਦਾ ਸਾਨੂੰ ਪਤਾ ਹੀ ਨਹੀਂ,
ਅਸੀਂ ਤਾਂ ਖੁਦ ਪੀਨੇ ਆ, ਬੱਚੇ ਵੇਚੇ ਹੁਣ ਨਾ
ਹਾਂ,
ਪੀੜ ਕਿੱਥੋਂ ਨਿਕਲਦੀ ਆ ਅੱਜ ਤੱਕ ਬਾਬੇ ਦੀ ਕਿਰਪਾ ਪਤਾ ਹੀ ਨਹੀਂ ਵੀ ਪੀੜ ਚੀਜ਼ ਕੀ ਆ।
ਹੂੰ, ਬਾਈ ਗਾਉਣੀ ਬਹੁਤ ਆ ਯਾਰ,
ਹਾਂ,
ਇਹਨਾਂ ਚੀਜ਼ਾਂ 'ਚ ਗੁਣ ਬਹੁਤ ਆ ਬੱਕਰੀਆਂ।
ਇਹਨਾਂ ਚੀਜ਼ਾਂ ਦੇ
ਮੈਂ ਨਾ ਯਾਰ ਕੀ ਪੁੱਛਦਾ
ਇਹ ਸਹੀ ਮੁੱਛੇ ਜਿਹੜੇ ਹੁਣ ਦੇ ਸਮਿਆਂ 'ਚ ਵੀ ਸਾਡੇ ਨਾਲ ਹੀ ਬੀਤੂਗੀ।
ਹਾਂ, ਤੈਨੂੰ ਕਿੰਨਾ ਚਿਰ ਹੋ ਗਿਆ ਬਾਈ ਤੈਨੂੰ ਚਾਰਦੇ ਨੂੰ ਭੇਡਾਂ ਬੱਕਰੀਆਂ? ਹਾਂ,
ਮੈਨੂੰ ਤਾਂ ਮੰਨ ਕੇ ਚੱਲ ਵੀ ਉਵੇਂ ਤਾਂ ਠੇਡੇ ਠੂਡੇ ਬਥੇਰੇ ਖਾਦੇ ਤੇ, ਪਰ 18 15 16 ਸਾਲ ਜਦੋਂ ਜਵਾਨੀ ਚ ਉਦੋਂ ਮੁੜ ਕੇ ਸਮਝ ਲਾ ਮਾਲਤੀ ਬੀਤੀ ਵੀ ਜਦੋਂ ਸੁਧਰ ਜੇ ਗਏ ਥੋੜਾ ਜਿਹਾ।
ਠੀਕ ਆ। ਇਹਨੂੰ ਵੀ ਫਿਰ ਨਵਾਂ ਹਾਲੀ ਕੱਢ ਲਿਆ ਤੇਰਾ ਮੁੰਡਾ।
ਇਹ ਹਾਂ ਮੇਰੇ ਸਮਝ ਲਾ ਛੋਟੀ ਥਾਂ ਤੇ ਚਾਚੇ ਦਾ ਮੁੰਡਾ ਹੀ ਆ ਤੇ ਇਹ ਵੀ ਮੈਂ ਕਿਹਾ
ਇਧਰ ਨੂੰ ਜਾ।
ਠੀਕ।
ਸਾਰੀ ਬਣੋ ਦੁਨੀਆ ਦਾ ਮੈਨੂੰ ਤਾਂ ਪਤਾ। ਹੁਣ ਫੌਜੀ ਨੂੰ ਹੁਣ ਵਰਦੀ ਤੇ ਮਾਨ ਨਹੀਂ ਹੁੰਦਾ
ਇਹਦੇ ਕੋਲੇ ਹੈਗੀਆਂ ਭੇਡਾਂ ਭੂਡਾਂ ਕਿ ਨਹੀਂ?
ਹਾਂ,
ਹੈਗਾ, ਪੈਲਸਣ ਤੇ ਮਾਣ ਹੁੰਦਾ। ਉਹ ਗੱਲ ਸਾਡੀ ਆ ਵੀ ਪੈਸੇ ਤੇ ਮਾਣ ਹੀ ਆ ਤੇ।
ਹਾਂ, ਨਹੀਂ ਤੇ ਇਹ ਦੂਜਾ ਇਹ ਹੁਣ ਦੂਜਾ ਇਹਦੇ ਕੋਲੇ ਹੈਗੀਆਂ ਕੋਈ ਭੇਡਾਂ ਕਿ ਨਹੀਂ?
ਹਾਂ ਬਈ, ਇਹਦੇ ਕੋਲ ਇਸ ਟਾਈਮ ਪੰਜ ਹੀ ਨਾ ਜ਼ਿਆਦੀਆਂ ਨੀ।
ਠੀਕ, ਕੋਈ ਨਹੀਂ, ਹੌਲੀ ਹੌਲੀ ਇਹਨੇ ਹੋ ਜਾਣਾ ਮਸ਼ਹੂਰ।
ਹੌਲੀ ਹੌਲੀ ਜਦੋਂ ਨੂੰ ਗੱਭਰੂ ਹੋਊਗਾ ਉਦੋਂ ਨੂੰ ਬਣ ਜੂਗਾ।
ਸ਼ੌਂਕੀ ਹੁੰਦੇ ਬਾਈ ਬੱਕਰੀਆਂ ਵਾਲੇ। ਆਹ ਵੇਖ ਲਓ, ਆਹ ਵੇਖ ਲਓ ਮੁੰਡੇ ਦੇ ਬਾਈ ਨੱਤੀਆਂ ਨੁੱਤੀਆਂ ਪਾਈਆਂ, ਵਾਲ ਵੇਖੋ ਇਹਦੇ।
ਹਾਂ ਬਈ, ਬੱਕਰੀਆਂ ਵਾਲੇ ਪੂਰੇ ਸ਼ੌਕੀਨ ਪਸ਼ੂ
ਆਹ ਜਿਹੜਾ ਸ਼ੋਰ ਆ ਇਹ ਤੂੰ ਸਮਝ ਲੈ ਵੀ ਇਹਦੇ ਕਿ ਚੱਡਾ ਹੀ ਸੀ ਜਦੋਂ ਮੈਂ ਆਪਦੇ ਨਾਲ ਲਾਇਆ ਇਹਨੂੰ, ਤੇ 2 ਸਾਲ ਲਾਏ ਨੇ ਮੇਰੇ ਨਾਲ, 18-19 ਲੱਖ ਭੇਡਾਂ ਦੇ
ਹਾਂਜੀ। ਅੱਛਾ, ਠੀਕ ਆ। ਅੱਛਾ,
ਤੇ ਛੋਟੀ
ਬਣਾਏ
ਹਾਂ,
ਆ ਚੱਕੀ ਬੈਠਾ ਅੱਜ ਦੁੱਧ ਯਾਰ ਘਰੇ
ਤੇ ਸੋਟੀ ਦਾ ਮਾਲ ਪੂਰਾ, ਜਾਣੀ ਕਿ 2 ਸਾਲ ਲਾਏ ਟਕਾ ਕੇ ਨੇ ਯਾਰ।
ਠੀਕ ਆ।
ਦੁੱਧ ਮਤਲਬ ਜਵਾਕ ਵੀ ਨਹੀਂ ਘਰੇ ਪੀਂਦੇ, ਇਹਨੇ ਕਹਿਦਾ ਵੀ ਡੱਕ ਕੇ ਪੀ।
ਤੇ
ਹਾਂ,
ਤੇ ਹੁਣ ਲੈ ਮੈਂ ਕਹਾਂ
ਚੱਲ। ਹਾਂ।
ਹੱਥ ਬੰਨ੍ਹ ਕੇ ਬੇਨਤੀ ਇਹੀ ਆ ਬਾਈ ਵੀ ਇਹ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਲਾਇਕ ਕਰੋ।
ਫੇਰ ਜਿੰਨੀ ਵੀ ਹੋ ਸਕੇ, ਜਿੰਨੀ ਵੀ
ਕੀ ਮੰਨ ਕੇ ਚੱਲੇ ਜਿਹੜਾ ਬੰਦਾ ਸਾਡੀ Satta naar ਵੀਡੀਓ ਬਣਾਉਂਦਾ, ਇਹ ਬੰਦੇ ਦਾ ਵੱਧ ਤੋਂ ਵੱਧ ਇਹਦਾ ਚੈਨਲ ਚਲਾਓ ਬਾਈ। ਗਰੀਬ ਬੰਦਾ ਕੋਈ 4 ਰੁਪਈਏ ਆਉਣ ਲੱਗ ਪੈਣਗੇ, ਕਿਸੇ ਦਾ ਕੁਛ ਨਹੀਂ ਢਿੱਡ ਦੁਖਦਾ। ਤੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡੀ ਵੀ ਤਰੱਕੀ ਆ ਤੇ ਤੁਹਾਡੀ ਵੀ ਤਰੱਕੀ ਆ।
ਸਾਡੀ ਵੀ ਤਰੱਕੀ ਮਿਹਨਤ ਵਾਲੀ ਗੱਲ ਆ।
ਵਾਹ ਬਾਈ ਆ ਬਾਈ ਸਾਰੇ ਤੇ।